ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਬਾਲਟਾਲ ਸੋਨਮਾਰਗ ਰੋਡ ਦੇ ਉੱਪਰ। ਇੱਥੇ ਖਾਣ ਪੀਣ ਦੀ ਜਿੰਨੇ ਵੀ ਯਾਤਰੂ ਆ ਰਹੇ ਨੇ ਬ ਅਮਰਨਾਥ ਦੀ ਯਾਤਰਾ ਲਈ, ਜਿੰਨੇ ਵੀ ਯਾਤਰੂ ਆ ਰਹੇ ਨੇ, ਉਹਨਾਂ ਵਾਸਤੇ ਵੀਡੀਓ ਪਾ ਰਹੇ ਹਾਂ। ਜਿੰਨੇ ਵੀ ਸਾਡੇ ਡਰਾਈਵਰ ਭਰਾ ਨੇ, ਇਨੋਵਾ ਵਾਲੇ ਨੇ ਜਾਂ ਟੈਂਪੂ ਟਰੈਵਲ ਵਾਲੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਸ ਰੋਡ ਦੇ ਉੱਪਰ ਇਹ ਜਲੰਧਰ ਵਾਲਿਆਂ ਦਾ ਢਾਬਾ ਹੈ। ਜਲੰਧਰ ਵਾਲਿਆਂ ਦਾ ਢਾਬਾ ਹੈ, ਬਹੁਤ ਵਧੀਆ ਢਾਬਾ ਹੈ, ਮਸ਼ਹੂਰ ਢਾਬਾ ਹੈ। ਰੋਟੀ ਪਾਣੀ ਬੜਾ ਸਾਫ਼ ਸੁਥਰਾ ਹੈ। ਬਾਥਰੂਮ ਨੇ, ਲੇਡੀਜ਼ ਬਾਥਰੂਮ ਨੇ ਉੱਧਰ ਬਣੇ ਹੋਏ ਛੇ ਸੱਤ। ਅੱਛਾ ਢਾਬਾ ਦੀ ਲੋਕੇਸ਼ਨ ਹੈ, ਪਾਰਕਿੰਗ ਹੈ, ਆ ਸਾਰੀ ਪਾਰਕਿੰਗ ਦੀ ਜਗ੍ਹਾ ਹੈ, ਠੀਕ ਹੈ ਨਾ। ਜਿੰਨੇ ਵੀ ਟੈਂਪੂ ਟਰੈਵਲ ਵਾਲੇ ਵੀਰ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਅਮਰਨਾਥ ਨੂੰ ਆ ਰਹੇ ਨੇ, ਉਹ ਇਸ ਢਾਬੇ ਤੇ ਜ਼ਰੂਰ ਰੁਕੋ। ਜਲੰਧਰ ਵਾਲਿਆਂ ਦਾ ਮਾਮੇ ਦਾ ਢਾਬਾ। ਬਾਕੀ ਕਈ ਮੁਸਲਮਾਨ ਵੀਰਾਂ ਨੇ ਜਾਂ ਆਪਣੇ ਕਸ਼ਮੀਰੀ ਵੀਰਾਂ ਨੇ ਵੀ ਪੰਜਾਬੀ ਢਾਬਿਆਂ ਦੇ ਨਾਮ ਲਿਖੇ ਹੋਏ ਨੇ, ਪਰ ਪਿਓਰ ਪੰਜਾਬੀ ਢਾਬਾ ਆ ਨਿਊ ਕੰਗਨ, ਅਮਰਨਾਥ ਰੋਡ, ਸ਼੍ਰੀਨਗਰ, ਕਸ਼ਮੀਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਤਲਬ ਕਿ ਘਰ ਵਰਗਾ ਖਾਣਾ ਜਿਹਨੂੰ ਕਹਿੰਦੇ ਨੇ। ਜਿੰਨੇ ਵੀ ਟੈਂਪੂ ਟਰੈਵਲ ਵਾਲੇ ਨੇ, ਸਾਰੇ ਆ ਕੇ ਰੁਕਦੇ ਨੇ, ਘਰ ਵਰਗਾ ਖਾਣਾ। ਇਹ ਸਭ ਪਾਰਕਿੰਗ ਦੀ ਜਗ੍ਹਾ ਹੈ, ਖੁੱਲ੍ਹੀ ਜਗ੍ਹਾ ਹੈ। ਟਾਇਲਟ ਬਾਥਰੂਮ ਸਾਫ ਸੁਥਰੇ ਨੇ, ਨਹਾਉਣ ਨੂੰ ਪਾਣੀ ਹੈ। ਪਿੱਛੇ ਦਾ ਵਿਊ ਬਹੁਤ ਵਧੀਆ ਹੈ, ਪਿੱਛੇ ਨਦੀ ਜਾਂਦੀ ਹੈ, ਪਿੱਛੇ ਦਾ ਵਿਊ ਬਹੁਤ ਅੱਛਾ ਹੈ। ਨਾਲ ਦੁਕਾਨ ਹੈ, ਮਾਰਕੀਟ ਹੈ ਛੋਟੀ ਜੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜਾ ਹਰੇਕ ਵੀ ਵੀਰ ਇਸ ਜਗ੍ਹਾ ਤੇ ਰੁਕ ਕੇ ਆਪਣਾ ਆਨੰਦ ਲੈ ਸਕੇ ਖਾਣ ਪੀਣ ਦਾ। ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ।